ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube ਦੇ ਚੈਨਲ ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜੇਕਰ ਤੁਹਾਡੇ ਗਾਂ ਜਾਂ ਮੱਝ ਦਾ ਦੁੱਧ ਆਪਣੇ ਆਪ ਥਣਾਂ 'ਚੋਂ ਵਗਣ ਲੱਗ ਜਾਂਦਾ ਤਾਂ ਉਹਦਾ ਕੀ ਕਾਰਨ ਆ। ਉਹਦਾ ਮੇਨ ਕਾਰਨ ਇਹ ਆ ਵੀ ਪਸ਼ੂ ਦੇ ਵਿੱਚ ਜਿਹੜੇ ਥਣਾਂ ਦੇ ਮਸਲ ਹੁੰਦੇ ਆ, ਉਹ ਢਿੱਲੇ ਹੋ ਜਾਂਦੇ ਆ ਤੇ ਦੁੱਧ ਦਾ ਪ੍ਰੈਸ਼ਰ ਫਿਰ ਥਣ ਨਹੀਂ ਰੋਕ ਸਕਦੇ। ਇਹਦਾ ਕਰਕੇ ਦੁੱਧ ਜਿਹੜਾ ਆਪਣੇ ਆਪ ਡੁੱਲਣ ਲੱਗ ਜਾਂਦਾ ਤੇ ਇਹਨੂੰ ਰੋਕਣਾ ਬਹੁਤ ਜ਼ਿਆਦਾ ਜ਼ਰੂਰੀ, ਨਹੀਂ ਤਾਂ ਅਗਾਂਹ ਜਾ ਕੇ ਪਸ਼ੂ ਨੂੰ ਮਸਟਾਈਟਸ ਦੀ ਪ੍ਰੋਬਲਮ ਇਹਦੇ ਨਾਲ ਹੋ ਸਕਦੀ ਹੈ, ਕਿਉਂਕਿ ਥਣਾਂ ਦੇ ਮਸਾਮ ਖੁੱਲ੍ਹੇ ਹੋਣ ਦੇ ਨਾਲ ਜਿਹੜੇ ਬੈਕਟੀਰੀਆ ਐਂਟਰ ਕਰ ਜਾਂਦੇ ਆ ਥਣਾਂ ਦੇ ਵਿੱਚ ਤੇ ਉਹਦੇ ਨਾਲ ਜਿਹੜਾ ਮਸਟਾਈਟਸ ਹੋਣ ਦਾ ਕਾਰਨ ਸਭ ਤੋਂ ਵੱਡਾ ਬਣ ਜਾਂਦਾ। ਤਾਂ ਇਹਦਾ ਇਲਾਜ ਇਹ ਹੈ ਵੀ ਆਪਾਂ ਪਸ਼ੂ ਨੂੰ ਵਿਟਾਮਿਨ ਐਚ ਦੇ ਸਕਦੇ ਹਾਂ, ਲਿਕੁਇਡ ਪਿਆ ਸਕਦੇ ਉਹਨੂੰ, ਅਤੇ ਲਿਕੁਇਡ ਦੇ ਨਾਲ ਘੱਟੋ ਘੱਟ 25-30 ਦਿਨ ਉਹਨੂੰ ਪਿਆਉਣਾ ਪੈਣਾ ਲਗਾਤਾਰ, ਫਿਰ ਜਾ ਕੇ ਕਿਤੇ ਉਹ ਪਸ਼ੂ ਦੇ ਥਣ ਜਿਹੜੇ ਆ ਉਹ ਸਹੀ ਹੋਣਗੇ। ਅਤੇ ਜੇ ਤੁਸੀਂ ਇਹਦਾ ਜਲਦੀ ਤੋਂ ਜਲਦੀ ਇਹਦੀ ਰੋਕਥਾਮ ਕਰਨਾ ਚਾਹੁੰਦੇ ਹੋ ਤਾਂ ਫਿਰ ਪਸ਼ੂ ਨੂੰ ਵਿਟਾਮਿਨ ਐਚ ਦੇ ਇੰਜੈਕਸ਼ਨ ਲਵਾਓ। ਤਿੰਨ ਵਾਰ ਇੰਜੈਕਸ਼ਨ ਲਵਾਉਣਾ ਪਊਗਾ ਘੱਟ ਤੋਂ ਘੱਟ, ਅਤੇ ਫਿਰ ਪਸ਼ੂ ਦਾ ਜਿਹੜਾ ਥਣਾਂ 'ਚੋਂ ਦੁੱਧ ਨਿਕਲਦਾ ਵਾ ਉਹ ਜਲਦੀ ਕੰਟਰੋਲ ਹੋ ਜੂਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਜੀ।